ਧਾਰ ਬਲਾਕ ਦੇ ਨਾਲ ਲੱਗਦੇ ਪਿੰਡ ਅਵਾੰ ਵਿਖੇ ਕਰਵਾਇਆ ਗਿਆ ਸਲਾਨਾ ਸਿੰਝ ਮੇਲਾ। ਇਸ ਮੌਕੇ ਗੱਲਬਾਤ ਕਰਦੇ ਹੋਏ ਪਿੰਡ ਦੇ ਸਰਪੰਚ ਕਰਤਾਰ ਚੰਦ ਅਤੇ ਹੋਰ ਵੀ ਆਗੂਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੀ ਇਹ ਛਿੰਝ ਲਗਭਗ 100 ਸਾਲ ਤੋਂ ਵੀ ਵੱਧ ਸਾਲਾਂ ਤੋਂ ਚੱਲ ਰਹੀ ਹੈ, ਜਿਸ ਨੂੰ ਪੀੜ੍ਹੀ ਦਰ ਪੀੜ੍ਹੀ ਹੋਰ ਉੱਚਾ ਚੁੱਕਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਪਿੰਡ ਦੇ ਨੌਜਵਾਨਾਂ ਵੱਲੋਂ ਹਰ ਸਾਲ ਕੋਈ ਨਾ ਕੋਈ ਖੇਡ ਮੇਲਾ ਕਰਵਾਇਆ ਜਾਂਦਾ ਰਹਿੰਦਾ ਹੈ, ਜੋ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਛਿੰਝ ਵਿੱਚ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਅਤੇ ਹਰਿਆਣੇ ਤੋਂ ਪਹਿਲਵਾਨ ਆਏ ਹੋਏ ਹਨ, ਜਿਨ੍ਹਾਂ ਦਾ ਕਮੇਟੀ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਵੱਡੀ ਮਾਲੀ ਦਾ ਮੁਕਾਬਲਾ ਦੀਪੂ ਪਠਾਨਕੋਟ ਅਤੇ ਸਰਵਨ ਦੇ ਵਿੱਚ ਰਿਹਾ ਅਤੇ ਛੋਟੀ ਮਾਲੀ ਦਾ ਮੁਕਾਬਲਾ ਹਰਸ਼ ਅਤੇ ਲਖਵਿੰਦਰ ਦੇ ਵਿਚਕਾਰ ਹੋਇਆ। ਇਸ ਮੌਕੇ ਪਿੰਡ ਦੇ ਸਰਪੰਚ ਕਰਤਾਰ ਅਤੇ ਆਗੂਆਂ ਵੱਲੋਂ ਆਏ ਹੋਏ ਲੋਕਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸੰਤੋਖ ਸਿੰਘ, ਧਰਮ ਸਿੰਘ, ਹੇਮਰਾਜ, ਮੋਹਨ ਸਿੰਘ, ਹਰਨਾਮ ਸਿੰਘ, ਬਸੰਤ ਸਿੰਘ, ਨੰਦ ਸਰੂਪ, ਹਰੀ ਸਿੰਘ, ਕਿਸ਼ਨ ਚੰਦ, ਰਿੰਕੂ ਅਤੇ ਹੋਰ ਵੀ ਆਗੂ ਮੌਜੂਦ ਰਹੇ।
ਮੈਂ ਸਰਪੰਚ ਕਰਤਾਰ ਸਿੰਘ, ਪਿੰਡ ਅਵਾੰ। ਅੱਜ ਸਾਡੇ ਪਿੰਡ ਵਿੱਚ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ ਔਰ ਦੂਰ ਦੁਰਾਡੇ ਤੋਂ ਕਾਫੀ ਪਹਿਲਵਾਨ ਆਏ ਹੈ ਔਰ ਬੜਾ ਵਧੀਆ ਹੀ ਮਤਲਬ ਕੁਸ਼ਤੀਆਂ ਮੁਕਾਬਲੇ ਕੀਤੇ ਜਾ ਰਹੇ ਨੇ ਤੇ ਸਾਡੀ ਪਿੰਡ ਦੀ ਕਮੇਟੀ ਜੋ ਵੀ ਹੈ, ਬੜਾ ਪੂਰੇ ਸਹਿਯੋਗ ਨਾਲ ਪਹਿਲਵਾਨਾਂ ਨੂੰ ਵੀ ਹੌਸਲਾ ਵਧਾਈ ਦੇ ਕੇ ਵਧੀਆ ਹੀ ਘੋਲ ਕਰਾਏ ਜਾ ਰਹੇ ਨੇ। ਤੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਤਲਬ ਨਸ਼ੇ ਤੋਂ ਦੂਰ ਰਹਿਣ ਤੇ ਕੁਸ਼ਤੀਆਂ ਕਰਨ ਤੇ ਖੇਡਾਂ ਵਿੱਚ ਭਾਗ ਲੈਣ। ਧੰਨਵਾਦ ਜੀ।
ਮੇਰਾ ਨਾਮ ਆਨੰਦ ਸਰੂਪ ਹੈ। ਪਿੰਡ ਅਵਾੰ ਦੇ ਵਿੱਚ ਕੁਸ਼ਤੀਆਂ ਕਰਾ ਰਹੇ ਹਾਂ ਅਸੀਂ ਬੜੀ ਧੂਮਧਾਮ ਨਾਲ, ਔਰ ਜੋ ਵੀ ਭਲਵਾਨ ਸੱਦੇ ਨੇ, ਖੁਸ਼ੀ ਖੁਸ਼ੀ ਨਾਲ ਆਪਣੇ ਘੋਲ ਕਰ ਰਹੇ ਨੇ। ਇਹ ਪਿੰਡ ਦੀ ਸਾਂਝੀ ਕਮੇਟੀ ਹੈ, ਸਾਰੇ ਰਲ ਮਿਲ ਕੇ ਛਿੰਝ ਮੇਲਾ ਕਰਵਾ ਰਹੇ ਨੇ। ਮੈਂ ਕਹਿੰਦਾ ਵੀ ਨਸ਼ਿਆਂ ਤੋਂ ਦੂਰ ਰਹਿਣ, ਡੰਡ ਬੈਠਕਾਂ ਮਾਰਨ, ਆਪਣੇ ਕੁਸ਼ਤੀਆਂ ਕਰਨ, ਜੋ ਵੀ ਆਪਣੇ ਦੁੱਧ ਘਿਓ ਖਾਣ, ਚੰਗੇ ਕੁਸ਼ਤੀਆਂ ਕਰਨ ਆ ਕੇ ਅਖਾੜੇ 'ਚ।